ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਲੁਧਿਆਣਾ ਦੀ ਉਪ ਚੋਣ ਪੰਜਾਬ ਦੀ ਰਾਜਨੀਤੀ ਦਾ ਇੱਕ ਤਰ੍ਹਾਂ ਨਾਲ ਕਲੇਸ਼ ਬਣ ਗਈ ਹੈ। ਰਾਜਨੀਤੀ ਵਿੱਚ ਇੱਕ ਸੀਟ ਪਿੱਛੇ ਨਾ ਤੇ ਸਰਕਾਰ ਨੇ ਕਿਸੇ ਨੇ ਬਦਲ ਹੋਣਾ ਹੈ, ਨਾ ਕੋਈ ਨਵੀਂ ਸਰਕਾਰ ਬਣਨੀ ਹੈ, ਤੇ ਇੱਕ ਸੀਟ ਲੁਧਿਆਣਾ ਪੱਛਮੀ ਦੀ ਪਿੱਛੇ ਤੇ ਨਾ ਹੀ ਕੋਈ ਕਿਸੇ ਪਾਰਟੀ ਦੀ ਅਹਿਮ ਪ੍ਰਾਪਤੀ ਹੋ ਜਾਣੀ ਹੈ। ਪਰੰਤੂ ਇਸ ਚੋਣ ਵਿੱਚ ਜਿਹੜੀ ਸੰਜੀਦਗੀ ਪਾਸੇ ਹੋ ਗਈ ਆ, ਜਿਸ ਸੰਜੀਦਗੀ ਕਦਰਾਂ ਕੀਮਤਾਂ ਲਾਂਭੇ ਹੋ ਗਈਆਂ ਨੇ ਤੇ ਜਿਹੜੀ ਸੰਜੀਦਗੀ ਇਹਨਾਂ ਚੋਣਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਆਗੂਆਂ ਤੋਂ ਤਵੱਕੋ ਕੀਤੀ ਜਾਂਦੀ ਸੀ, ਉਹ ਕਿਤੇ ਨਜ਼ਰ ਨਹੀਂ ਆਉਂਦੀ। ਭਾਰਤ ਭੂਸ਼ਣ ਆਸ਼ੂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ। ਉਹਨਾਂ ਨੂੰ ਵਿਜੀਲੈਂਸ ਵੱਲੋਂ ਬੀਤੀ ਰਾਤ ਕੁਝ ਸੰਮਣ ਹੁੰਦੇ ਨੇ, ਪੇਸ਼ ਹੋਣ ਲਈ ਆਖਿਆ ਜਾਂਦਾ ਕਿਸੇ ਮਾਮਲੇ ਦੇ ਵਿੱਚ। ਮਾਮਲਾ ਕੀ ਹੈ, ਇੱਕ ਅਲੱਗ ਗੱਲ ਹੈ, ਪਰੰਤੂ ਕਿਉਂਕਿ ਚੋਣ ਸਿਰ ਤੇ ਹੋਣ ਕਰਕੇ ਇਹ ਮਾਮਲਾ ਬੜਾ ਚਰਚਾ ਦੇ ਵਿੱਚ ਆਇਆ। ਸ਼ਾਇਦ ਜਗਤਪ੍ਰੀਤ ਸਿੰਘ ਐਸਐਸਪੀ ਵੱਲੋਂ ਉਹਨਾਂ ਨੂੰ ਆਪਣੇ ਦਫ਼ਤਰ ਵਿੱਚ ਪੇਸ਼ ਹੋਣ ਲਈ ਆਖਿਆ ਜਾਂਦਾ ਹੈ ਤੇ ਪੇਸ਼ ਹੋਣ ਤੋਂ ਪਰਿਵਾਰ ਵੱਲੋਂ ਇਹ ਆਖਿਆ ਜਾਂਦਾ ਕਿ 19 ਤੋਂ ਬਾਅਦ ਪੇਸ਼ ਹੋਇਆ ਜਾਵੇਗਾ। ਅਗਲੇ ਦਿਨ ਫਿਰ ਕੁਝ ਐਸਾ ਵਰਤਾਰਾ ਵਾਪਰਦਾ ਹੈ ਤੇ ਗੱਲ ਮੀਡੀਆ ਵਿੱਚ ਆ ਜਾਂਦੀ ਹੈ ਤੇ ਗੱਲ ਪੰਜਾਬ ਸਰਕਾਰ ਤੇ ਭਾਰਤ ਭੂਸ਼ਣ ਆਸ਼ੂ ਵਿੱਚ ਇੱਕ ਤਰ੍ਹਾਂ ਨਾਲ ਤਲਖ ਮਾਹੌਲ ਬਣਦਾ ਹੈ। ਭਾਰਤ ਭੂਸ਼ਣ ਆਸ਼ੂ ਇੱਕ ਤਰ੍ਹਾਂ ਨਾਲ ਪ੍ਰੈਸ ਕਾਨਫਰੰਸ ਕਰਦੇ ਨੇ, ਇਸ ਗੱਲ ਨੂੰ ਆਧਾਰ ਬਣਾ ਕੇ ਉਹਦਾ ਰਾਜਸੀ ਲਾਹਾ ਲੈਣ ਦਾ ਯਤਨ ਕਰਦੇ ਨੇ ਤੇ ਦੂਜੇ ਪਾਸੇ ਸਰਕਾਰ ਇਸ ਗੱਲ ਨੂੰ ਘਾਟੇ ਵਿੱਚ ਜਾਂਦਿਆਂ ਵੇਖ ਕੇ ਐਸਐਸਪੀ ਨੂੰ ਤੁਰੰਤ ਸਸਪੈਂਡ ਕਰ ਦਿੰਦੇ ਨੇ। ਦੋਵੇਂ ਗੱਲਾਂ ਆਪਸ ਵਿੱਚ ਸ਼ੱਕ ਦੇ ਘੇਰੇ ਵਿੱਚ ਆਉਂਦੀਆਂ ਨੇ। ਸਰਕਾਰ ਕਹਿੰਦੀ ਹੈ ਕਿ ਵਿਜੀਲੈਂਸ ਨੂੰ ਸੰਮਣ ਕਰਨਾ ਐਸਐਸਪੀ ਦੀ ਨਿੱਜੀ ਕੋਈ ਗੱਲ ਸੀ, ਭਾਰਤ ਭੂਸ਼ਣ ਆਸ਼ੂ ਨਾਲ ਉਹਨਾਂ ਦੀ ਨੇੜਤਾ ਸੀ ਤੇ ਉਹਨਾਂ ਜਾਣਬੁੱਝ ਕੇ ਭਾਰਤ ਭੂਸ਼ਣ ਆਸ਼ੂ ਨੂੰ ਫਾਇਦਾ ਦੇਣ ਵਾਸਤੇ ਸੰਮਣ ਨੇ ਜਿਹੜੇ ਕੀਤੇ ਨੇ। ਹੈਰਾਨੀ ਹੁੰਦੀ ਹੈ ਇਹ ਗੱਲ ਜਦੋਂ ਦੂਜੇ ਪਾਸੇ ਭਾਰਤ ਭੂਸ਼ਣ ਆਸ਼ੂ ਕਹਿੰਦੇ ਨੇ ਅਸੀਂ ਕਿਸੇ ਜ਼ਿੰਮੇਵਾਰੀ ਤੋਂ ਭੱਜਣ ਵਾਲੇ ਨਹੀਂ, ਕਿਸੇ ਏਜੰਸੀ ਤੋਂ ਭੱਜਣ ਵਾਲੇ ਨਹੀਂ, ਅਸੀਂ ਸਿਰਫ ਇਹ ਚਾਹੁੰਦੇ ਹਾਂ ਕਿ ਇਲੈਕਸ਼ਨ ਤੋਂ ਬਾਅਦ ਅਸੀਂ ਪੇਸ਼ ਹੋ ਕੇ ਹਰ ਗੱਲ ਦਾ ਜਵਾਬ ਆ ਜਿਹੜਾ ਉਹ ਦੇਵਾਂਗੇ ਤੇ ਤਸੱਲੀ ਕਰਵਾਵਾਂਗੇ। ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ, ਬਹੁਤ ਵੱਡੀ ਪ੍ਰੈਸ ਕਾਨਫਰੰਸ ਕਰਦੇ ਨੇ, ਸਰਕਾਰ ਤੇ ਨਜ਼ਲਾ ਝਾੜਦੇ ਨੇ। ਹੁਣ ਗੱਲ ਆਪਾਂ ਮੁੱਦੇ ਤੇ ਆਈਏ, ਗੱਲ ਆਖਰ ਇਹ ਸਾਰਾ ਕੁਝ ਖੇਡ ਕੀ ਹੋ ਰਹੀ ਹੈ, ਪੰਜਾਬ ਦੇ ਲੋਕਾਂ ਨੂੰ ਬੁੱਧੂ ਕਿਵੇਂ ਸਮਝਿਆ ਜਾ ਰਿਹਾ ਹੈ? ਸਰਕਾਰ ਜੇ ਇਹ ਕਹਿੰਦੀ ਹੈ ਕਿ ਐਸਐਸਪੀ ਵਿਜੀਲੈਂਸ ਭਰਤ ਭੂਸ਼ਣ ਆਸ਼ੂ ਦੇ ਕਰੀਬੀ ਨੇ, ਤੇ ਇੱਥੇ ਆ ਕੇ ਹੈਰਾਨੀ ਹੁੰਦੀ ਹੈ ਕਿ ਪੰਜਾਬ ਸਰਕਾਰ ਵੱਲੋਂ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਬਹੁਤ ਵੱਡੇ ਲੈਵਲ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਸੀ।
ਸਾਰੀ ਵਿਜੀਲੈਂਸ, ਇਹੀ ਵਿਜੀਲੈਂਸ ਭਾਰਤ ਭੂਸ਼ਣ ਆਸ਼ੂ ਨੂੰ ਅੰਦਰ ਡੱਕਦੀ ਹੈ, ਉਹਨਾਂ ਦਾ ਰਿਮਾਂਡ ਲੈਂਦੀ ਹੈ, ਉਹਨਾਂ ਤੋਂ ਪੁੱਛਗਿੱਛ ਕਰਦੀ ਹੈ ਤੇ ਪੁੱਛਗਿੱਛ ਦੌਰਾਨ ਬਹੁਤ ਵੱਡੇ ਵੱਡੇ ਖੁਲਾਸੇ ਹੁੰਦੇ ਨੇ, ਬਹੁਤ ਸਾਰੇ ਟੈਂਡਰ ਵਗੈਰਾ ਦੇ ਮਾਮਲੇ ਸਾਹਮਣੇ ਆਉਂਦੇ ਨੇ, ਬਹੁਤ ਵਰਤਾਰੇ ਵਾਪਰਦੇ ਨੇ ਤੇ ਕਈ ਵਾਰ ਧਰਨਾ ਵੀ ਲੱਗਦਾ ਹੈ, ਬਲੇਮ ਵੀ ਲੱਗਦੇ ਨੇ, ਬਹੁਤ ਕੁਝ ਹੁੰਦਾ ਹੈ। ਇਸ ਸਾਰੇ ਕਾਸੇ ਦੇ ਚੱਲਦਿਆਂ ਹੈਰਾਨੀ ਦੇਖੋ ਤੁਸੀਂ ਕਿ ਉਸ ਵੇਲੇ ਅੱਜ ਦੇ ਕੇਂਦਰੀ ਮੰਤਰੀ, ਅੱਜ ਦੇ ਭਾਜਪਾ ਆਗੂ ਰਵਨੀਤ ਸਿੰਘ ਬਿੱਟੂ ਉਸ ਵੇਲੇ ਵਿਜੀਲੈਂਸ ਅਧਿਕਾਰੀਆਂ ਨਾਲ ਹੱਥੋਂ ਪਾਈ ਹੋਣ ਤੱਕ ਜਾਂਦੇ ਨੇ ਕਿ ਭਾਰਤ ਭੂਸ਼ਣ ਆਸ਼ੂ ਨਜਾਇਜ਼ ਨੇ, ਭਾਰਤ ਭੂਸ਼ਣ ਆਸ਼ੂ ਨੂੰ ਜਾਣਬੁੱਝ ਕੇ ਉਲਝਾਇਆ ਜਾ ਰਿਹਾ ਤੇ ਭਾਰਤ ਭੂਸ਼ਣ ਆਸ਼ੂ ਦੀ ਧਿਰ ਬਣ ਕੇ ਲੜਦੇ ਨੇ। ਤੇ ਅੱਜ ਕੀ ਹੋ ਗਿਆ? ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਰਵਨੀਤ ਸਿੰਘ ਬਿੱਟੂ ਕੁਝ ਕਹਿੰਦੇ ਨੇ, ਅੱਜ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਸਰਕਾਰ ਕੀ ਕਹਿੰਦੀ ਹੈ? ਸਰਕਾਰ ਕਹਿੰਦੀ ਹੈ ਕਿ ਇਹ ਸਾਰੀ ਭਾਰਤ ਭੂਸ਼ਣ ਆਸ਼ੂ ਦੀ ਚਾਲ ਹੈ, ਭਾਰਤ ਭੂਸ਼ਣ ਆਸ਼ੂ ਦੇ ਕਰੀਬੀ ਨੇ ਐਸਐਸਪੀ। ਵਿਰੋਧੀ ਧਿਰ ਵੱਲੋਂ ਇੱਕ ਬੰਦਾ ਇਲੈਕਸ਼ਨ ਲੜ ਰਿਹਾ ਹੈ, ਉਹ ਬੰਦਾ ਵਿਜੀਲੈਂਸ ਦੀ ਮਾਰ ਝੱਲ ਕੇ ਆਇਆ, ਵਿਜੀਲੈਂਸ ਦੀਆਂ ਇਨਕੁਆਇਰੀਆਂ ਦਾ ਸਾਹਮਣਾ ਕਰਕੇ ਆਇਆ, ਵਿਜੀਲੈਂਸ ਵੱਲੋਂ ਉਹਨੂੰ ਬੁਰੀ ਤਰ੍ਹਾਂ ਉਲਝਾਇਆ ਗਿਆ ਹੈ। ਤੇ ਅੱਜ ਪੰਜਾਬ ਸਰਕਾਰ ਕਿੰਨੀ ਹਾਸੋਹੀਣੀ ਗੱਲ ਕਰਦੀ ਹੈ ਕਿ ਵਿਜੀਲੈਂਸ ਦਾ ਐਸਐਸਪੀ ਭਾਰਤ ਭੂਸ਼ਣ ਆਸ਼ੂ ਦਾ ਕਰੀਬੀ ਹੈ ਤੇ ਉਹਨੇ ਫਾਇਦਾ ਦੇਣ ਵਾਸਤੇ ਇਹ ਸਾਰਾ ਡਰਾਮਾ ਜਿਹੜਾ ਉਹ ਰਚਿਆ ਤੇ ਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਪੰਜਾਬ ਦੇ ਲੋਕ ਕਿੰਨੇ ਭੋਲੇ ਨੇ, ਪੰਜਾਬ ਦੇ ਲੋਕ ਕਿੰਨੇ ਸਾਦੇ ਨੇ, ਪੰਜਾਬ ਦੇ ਲੋਕ ਕਿੰਨੇ ਬੁੱਧੂ ਨੇ, ਪੰਜਾਬ ਦੇ ਲੋਕ ਕਿਸੇ ਗੱਲ ਨੂੰ ਸਮਝ ਹੀ ਨਹੀਂ ਰਹੇ। ਨਹੀਂ, ਐਸੀ ਗੱਲ ਨਹੀਂ, ਪੰਜਾਬ ਦੇ ਲੋਕ ਬੜੇ ਸਿਆਣੇ ਨੇ। ਅੱਜ ਜਦੋਂ ਅਸੀਂ ਇਹ ਕਹਿੰਦੇ ਕਿ ਵਿਰੋਧੀ ਧਿਰ ਵੱਲੋਂ ਚੋਣ ਲੜਨ ਵਾਲੇ ਉਸ ਵਿਅਕਤੀ ਦਾ ਕਰੀਬੀ ਐਸਐਸਪੀ ਲੱਗਿਆ ਹੈ ਜਿਹਨੇ ਵਿਜੀਲੈਂਸ ਦੀ ਬਹੁਤ ਸਾਰੀ ਮਾਰ ਆਪਣੇ ਪਿੰਡੇ ਤੇ ਸਹੀ ਹੈ ਤੇ ਜਿਹਨੂੰ ਸੁਪਰੀਮ ਕੋਰਟ ਤੋਂ ਜਾ ਕੇ ਰਾਹਤ ਮਿਲੀ ਹੈ, ਸਾਰੀਆਂ ਐਫਆਈਆਰਸ ਰੱਦ ਕਰਨ ਦੀਆਂ ਗੱਲਾਂ ਕੀਤੀਆਂ ਗਈਆਂ ਨੇ, ਤੇ ਇਹ ਹਾਸੋਹੀਣੀ ਗੱਲ ਨਹੀਂ ਤੇ ਹੋਰ ਕੀ ਹੈ? ਸਾਰਾ ਜ਼ੋਰ ਸਰਕਾਰ ਦਾ, ਸਾਰਾ ਤਾਮ ਝਾਮ ਸਰਕਾਰ ਦਾ, ਸਾਰੀ ਸਰਕਾਰੀ ਮਸ਼ੀਨਰੀ, ਕਿੱਡਾ ਕੁਝ ਕੀ ਕੁਝ ਵਰਤਾਰੇ ਵਾਪਰ ਰਹੇ ਨੇ ਤੇ ਹਾਸੋਹੀਣੀ ਗੱਲ ਯਾਰ, ਸਰਕਾਰ ਇਹ ਕਹਿ ਰਹੀ ਹੈ ਕਿ ਕਰੀਬੀ ਹੈ ਜਿਹੜਾ ਉਹ ਭਾਰਤ ਭੂਸ਼ਣ ਆਸ਼ੂ ਦਾ, ਜਿਸ ਭਾਰਤ ਭੂਸ਼ਣ ਆਸ਼ੂ ਨੇ ਸਾਰਾ ਸੰਤਾਪ ਹੰਢਾਇਆ। ਅੱਜ ਜਦੋਂ ਅਸੀਂ ਇਸ ਵਰਤਾਰੇ ਨੂੰ ਸਮੁੱਚਤਾ ਵਿੱਚ ਜਾ ਕੇ ਵੇਖਦੇ ਹਾਂ ਤੇ ਭਾਰਤ ਭੂਸ਼ਣ ਆਸ਼ੂ ਕੀ ਐਡਾ ਤਕੜਾ ਕਿ ਉਹਦਾ ਐਸਐਸਪੀ ਵਿਜੀਲੈਂਸ ਲੱਗਿਆ ਹੈ, ਜਿਸ ਬੰਦੇ ਨੂੰ ਵਿਜੀਲੈਂਸ ਦਾ ਪੂਰਨ ਰੂਪ ਵਿੱਚ ਸਾਹਮਣਾ ਕਰਨਾ ਪੈ ਰਿਹਾ। ਇਸ ਵੇਲੇ ਬਹੁਤ ਸਾਰੇ ਸਵਾਲ ਖੜੇ ਹੋ ਜਾਂਦੇ ਨੇ। ਭਾਰਤ ਭੂਸ਼ਣ ਆਸ਼ੂ ਜਿਹੜਾ ਆਪਣੀ ਪਾਰਟੀ ਦੇ ਪ੍ਰਧਾਨ ਨੂੰ ਚੋਣ ਮੁਹਿੰਮ ਵਿੱਚ ਸ਼ਾਮਲ ਤੱਕ ਨਹੀਂ ਹੋਣਾ ਪਸੰਦ ਕਰਦਾ ਤੇ ਪਾਰਟੀ ਡਿਸਪਲਿਨ ਵਿੱਚ ਰਹਿੰਦਿਆਂ ਕਿਤੇ ਨਾ ਕਿਤੇ ਪਾਰਟੀ ਪ੍ਰਧਾਨ ਆਏ ਨੇ, ਪਰ ਉਹ ਗੱਲ ਹਾਲੇ ਨਹੀਂ ਤੁਰੀ ਜਿਹੜੀ ਗੱਲ ਇਲੈਕਸ਼ਨਾਂ ਦੀ ਹੁੰਦੀ ਹੈ। ਹੁਣ ਜਦੋਂ ਏਡੇ ਏਡੀਆਂ ਗੱਲਾਂ, ਏਡੇ ਏਡੇ ਵਰਤਾਰੇ ਵਾਪਰਦੇ ਨੇ ਤੇ ਸਰਕਾਰ ਹੈਰਾਨੀ ਦੀ ਗੱਲ ਹੈ ਕਿ ਸਰਕਾਰ ਦਾ ਬਿਆਨ ਇਹ ਆਉਂਦਾ ਕਿ ਐਸਐਸਪੀ ਜਗਤਪ੍ਰੀਤ ਸਿੰਘ ਵਿਜੀਲੈਂਸ ਭਾਰਤ ਭੂਸ਼ਣ ਆਸ਼ੂ ਦੇ ਕਰੀਬੀ ਨੇ ਤੇ ਉਹਨਾਂ ਕਰੀਬੀ ਹੋਣ ਕਰਕੇ ਉਹਨਾਂ ਨੂੰ ਫਾਇਦਾ ਦੇਣ ਵਾਸਤੇ ਸਾਰਾ ਡਰਾਮਾ। ਅੱਜ ਮੈਂ ਸਾਰੇ ਚੈਨਲਾਂ ਤੇ ਸਵੇਰ ਦਾ ਵੇਖ ਰਿਹਾ ਕੀ ਡਰਾਮਾ ਹੋ ਰਿਹਾ। ਸਾਰੇ ਚੈਨਲ ਭਾਰਤ ਭੂਸ਼ਣ ਆਸ਼ੂ ਤੇ ਪੰਜਾਬ ਸਰਕਾਰ ਨੂੰ ਵਿਖਾ ਰਹੇ ਨੇ, ਕਿੱਦਾਂ ਕਿੱਦਾਂ ਦੇ ਚਿਹਰੇ ਸਾਹਮਣੇ ਆ ਰਹੇ ਨੇ। ਕੀ ਸੱਚਮੁੱਚ ਪੰਜਾਬ ਦੇ ਲੋਕ ਇੰਨੇ ਕਮਲੇ ਹੋ ਗਏ? ਪਿਛਲੀਆਂ ਉਪ ਚੋਣਾਂ ਵਿੱਚ ਕਿਹੋ ਜਿਹੇ ਵਰਤਾਰੇ, ਇੱਕ ਵਿਅਕਤੀ ਨੂੰ ਰਾਤ ਨੂੰ ਦੂਜੀ ਪਾਰਟੀ ਵਿੱਚੋਂ ਲਿਆ ਕੇ ਤਾਂ ਅਗਲੇ ਦਿਨ ਟਿਕਟ ਦਿਓ, ਉਹਦੇ ਸਾਰੇ ਪਾਪ ਧੋਤੇ ਜਾਂਦੇ ਨੇ, ਉਹਦੇ ਸਾਰੇ ਕੇਸ, ਉਹਦੇ ਸਾਰੇ ਕਰਪਸ਼ਨ ਦੇ ਦਾਗ ਖਤਮ ਹੋ ਜਾਂਦੇ ਨੇ। ਸੋ ਐਸੇ ਯਾਰ ਵਰਤਾਰੇ, ਇਹ ਸਾਰਾ ਕੁਝ ਕਦੋਂ ਤੱਕ ਵਾਪਰਦਾ ਰਹੂਗਾ? ਭਾਰਤ ਭੂਸ਼ਣ ਆਸ਼ੂ ਐਡਾ ਬਲਵਾਨ, ਐਡਾ ਤਕੜਾ ਕਿ ਉਹ ਵਿਜੀਲੈਂਸ ਦਾ ਐਸਐਸਪੀ ਤੱਕ ਆਪਣਾ ਲਵਾ ਕੇ ਰੱਖਦਾ ਆਪਣੇ ਸ਼ਹਿਰ ਦੇ ਵਿੱਚ। ਇਹ ਗੱਲਾਂ ਘੱਟੋ ਘੱਟ ਆਉਣ ਵਾਲੀ ਪੀੜ੍ਹੀ, ਜਿਹੜੇ ਅੱਜ ਦੇ ਬੱਚੇ ਨੇ, ਉਹਨਾਂ ਦੀ ਸਮਝ ਬਾਹਰ ਨੇ ਤੇ ਉਹ ਇਹਨਾਂ ਨੂੰ ਕਦਾਚਿਤ ਵੀ ਬਰਦਾਸ਼ਤ ਨਹੀਂ ਕਰਦੇ। ਰਾਜਨੀਤੀ ਦੇ ਵਿੱਚੋਂ ਸ਼ਿਸ਼ਟਾਚਾਰ, ਰਾਜਨੀਤੀ ਦੇ ਵਿੱਚੋਂ ਮਰਿਆਦਾ, ਰਾਜਨੀਤੀ ਦੇ ਵਿੱਚੋਂ ਅਸੂਲਾਂ ਦੇ ਆਧਾਰਿਤ ਸੁੰਦਰ ਸਮਾਜ ਦੀ ਸਿਰਜਣਾ ਖਤਮ ਹੋ ਗਈ ਹੈ ਤੇ ਲੋਕਾਂ ਨੂੰ ਇਸ ਤਰੀਕੇ ਨਾਲ ਹਰ ਰੋਜ਼ ਨਿੱਤ ਨਵਾਂ ਝੂਠ ਸਾਰੀਆਂ ਪਾਰਟੀਆਂ ਵੱਲੋਂ ਪਰੋਸਿਆ ਜਾਂਦਾ ਹੈ ਕਿ ਅਗਲੇ ਦਿਨ ਉਸੇ ਝੂਠ ਨੂੰ ਹੋਰ ਤਰੀਕੇ ਨਾਲ ਪੇਸ਼ ਕਰ ਦਿੱਤਾ ਜਾਂਦਾ, ਅਗਲੇ ਦਿਨ ਉਹਨੂੰ ਸੱਚ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ। ਪੰਜਾਬ ਦੇ ਲੋਕ ਇੰਨੇ ਵੀ ਬੁੱਧੂ ਨਹੀਂ। ਲੁਧਿਆਣਾ ਦੀ ਪੱਛਮੀ ਦੀ ਉਪ ਚੋਣ ਆ ਜਿਹੜੀ, ਬਹੁਤ ਵੱਡੇ ਸਵਾਲ, ਰਾਜਨੀਤਿਕ ਲੋਕਾਂ ਦਾ ਕਿਰਦਾਰ, ਬਹੁਤ ਸਾਰੀਆਂ ਗੁੰਝਲਤਾਵਾਂ ਇਸ ਵੇਲੇ ਪੰਜਾਬੀਆਂ ਨੂੰ ਖੋਲ੍ਹ ਖੋਲ੍ਹ ਕੇ ਸਾਹਮਣੇ ਲਿਆ ਰਹੀ ਹੈ। ਤੇ ਇਹ ਚੋਣ ਹੈ ਜਿਹੜੀ, ਇਸ ਪਾਰਟੀ ਨਾਲ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਨਾ ਤਾਂ ਕਿਸੇ ਪਾਰਟੀ ਦੀ ਸਰਕਾਰ ਬਣ ਜਾਣੀ ਹੈ, ਨਾ ਕਿਸੇ ਪਾਰਟੀ ਦੀ ਸਰਕਾਰ ਟੁੱਟ ਜਾਣੀ ਹੈ ਤੇ ਨਾ ਕੋਈ ਬਹੁਤ ਵੱਡੇ ਰਾਜਨੀਤਿਕ ਤਬਦੀਲੀਆਂ ਆ ਜਾਣੀਆਂ ਨੇ। ਇੱਕ ਆਮ ਚੋਣ ਹੈ, ਜੇ ਇੱਕ ਜਿੱਤ ਗਿਆ ਤੇ ਦੂਜੇ ਨੂੰ ਕੋਈ ਫਾਇਦਾ ਨਹੀਂ ਹੋਣਾ, ਜੇ ਦੂਜੇ ਜਿੱਤ ਗਿਆ ਤਾਂ ਤੀਜੇ ਨੂੰ ਕੋਈ ਫਾਇਦਾ ਨਹੀਂ। ਆਮ ਵਰਤਾਰਿਆਂ ਵਿੱਚ ਵੀ ਜੇ ਅਸੀਂ ਜੰਗ ਦਾ ਅਖਾੜਾ ਬਣਾ ਦਿੰਦੇ ਹਾਂ ਤੇ ਰਾਜਨੀਤੀ, ਤਾਂ ਪੰਜਾਬ ਦੇ ਭਲੇ ਦਿਨ ਆਉਣ ਦੀ ਆਸ ਸਦਾ ਲਈ ਖਤਮ ਹੋ ਜਾਂਦੀ ਹੈ। ਬਹੁਤ ਬਹੁਤ ਧੰਨਵਾਦ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਸਤਿ ਸ੍ਰੀ ਅਕਾਲ।